ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜ੍ਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਇੱਥੋਂ ਅਸੀਂ ਜਾ ਰਹੇ ਹਾਂ ਤਖਤ Sachkhand Sri Hazur Sahib. ਇੱਥੋਂ ਸਾਡੀ ਟ੍ਰੇਨ ਆ Sachkhand Express ਅਤੇ ਸਵੇਰੇ 5:30 ਵਜੇ ਚੱਲਣੀ ਆ। ਅਸੀਂ ਇੱਥੇ ਪਹੁੰਚ ਗਏ ਹਾਂ। ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਅੱਗੇ ਦਾ।
6 Amritsar Nanded Express
train ਸਾਡੀ ਆ ਗਈ ਆ, ਪਲੇਟਫਾਰਮ ਨੰਬਰ 3 ਤੋਂ ਚੱਲਣੀ ਆ। ਇਹ ਹੈ ਜੀ ਸਾਡੀ train Sachkhand Express.
Train number 14542 from Amritsar to Chandigarh will depart at its scheduled time at 5 hours 10.
ਇਹ ਫਸਟ ਏਸੀ ਕੈਬਨ ਆ ਗਏ, ਪਰ ਆਪਾਂ ਜਾਣਾ ਗਾ ਸੈਕਿੰਡ ਏਸੀ ਦੇ ਵਿੱਚ। ਇਹ ਫਸਟ ਏਸੀ ਕੈਬਨ ਬਣੇ ਹੋਏ ਨੇ ਇੱਦਾਂ, ਇੱਕ ਕਿਸੇ ਵਿੱਚ ਦੋ ਦੋ ਸੀਟਸ ਆ, ਕਿਸੇ ਵਿੱਚ ਚਾਰ ਨੇ ਅਤੇ ਇੱਦਾਂ ਬਣੇ ਹੋਏ ਨੇ ਅਤੇ ਦਰਵਾਜ਼ੇ ਇਹਨਾਂ ਦੇ ਬੰਦ ਹੋ ਜਾਂਦੇ ਆ। ਬਾਅਦ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਤੇ ਹੁਣ ਅਸੀਂ ਜਾਣਾ ਗਾ ਸੈਕਿੰਡ ਏਸੀ ਦੇ ਵਿੱਚ। ਸਾਡੀ ਸੈਕਿੰਡ ਏਸੀ ਹੈ। ਟ੍ਰੇਨ ਸਾਡੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਪਈ। ਇਹ ਹੈ ਜੀ ਸੈਕਿੰਡ ਏਸੀ। ਇਹ ਦੋ ਸੀਟਸ ਲੈਫਟ ਸਾਈਡ ਨੇ ਅਤੇ ਚਾਰ ਇੱਕ ਪਾਸੇ ਨੇ, ਅਤੇ ਸਾਨੂੰ ਲੈਫਟ ਸਾਈਡ 'ਤੇ ਮਿਲੀਆਂ ਉੱਪਰ ਥੱਲੇ ਸੀਟਸ।
ਚਾਈ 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 ਚਾਈ।
ਟ੍ਰੇਨ ਚੱਲੀ ਨੂੰ ਆਪਾਂ ਨੂੰ ਥੋੜ੍ਹਾ ਸਮਾਂ ਹੋ ਗਿਆ ਅਤੇ ਹੁਣ ਆਪਾਂ ਪਹੁੰਚ ਗਏ ਹਾਂ ਬਿਆਸ। ਇਹ ਬਿਆਸ ਦਰਿਆ। ਬਿਆਸ ਦਰਿਆ। ਟ੍ਰੇਨ ਸਾਡੀ ਪਹੁੰਚ ਗਈ ਜੀ ਰਾਜਪੁਰੇ। ਰਾਜਪੁਰੇ ਪਹੁੰਚ ਗਏ ਸੀ। ਇਹ ਸੈਕਿੰਡ ਏਸੀ ਵਿੱਚ ਇੱਦਾਂ ਪਰਦੇ ਵੀ ਲੱਗ ਜਾਂਦੇ ਅਤੇ ਇਹ ਸਾਨੂੰ ਦਿੰਦੇ ਆ ਦੋ ਸਿਰਹਾਣੇ, ਮਤਲਬ ਪੈਣ ਲਈ ਇੱਕ ਇੱਕ ਸਿਰਹਾਣਾ, ਇੱਕ ਬਲੈਕ ਕੰਬਲ ਅਤੇ ਇੱਕ ਚਾਦਰ ਵੀ ਦਿੰਦੇ ਆ। ਇੱਦਾਂ ਦੇ ਬਲੈਕ ਕੰਬਲ ਆ ਅਤੇ ਉਹ ਵਾਈਟ ਸਿਰਹਾਣੇ ਆ ਅਤੇ ਬਲੈਕ ਕੰਬਲ ਆ ਅਤੇ ਇੱਕ ਇੱਕ ਵਾਈਟ ਚਾਦਰ ਦਿੰਦੇ ਆ। ਤੁਸੀਂ ਨੀਚੇ ਵਿਛਾ ਕੇ ਪੈ ਜਾਓ। ਪਰਦੇ ਲਾ ਕੇ ਤੁਸੀਂ ਆਰਾਮ ਨਾਲ ਪੈ ਸਕਦੇ ਹੋ। ਲਾਈਟ ਬਟਨ ਦਿੱਤੀ ਹੋਈ ਆ, ਜੇ ਤੁਸੀਂ ਪੜ੍ਹਨਾ ਕੁਛ ਤਾਂ ਇਹਨੂੰ ਜਲਾ ਕੇ ਯੂਜ਼ ਕਰ ਸਕਦੇ ਹੋ। ਚੱਲ ਵੀ ਲੱਗਦੇ।
ਇਹ ਸੈਕੰਡ ਏਸੀ
ਭਾਈ, ਨੈਸ ਕਾਫੀ ਇਲਾਇਚੀ ਮਸਾਲਾ ਅਦਰਕ ਟੀ, ਨੈਸ ਕਾਫੀ ਇਲਾਇਚੀ ਮਸਾਲਾ ਅਦਰਕ ਟੀ।
ਲਓ ਜੀ, ਆਪਣੀ ਟ੍ਰੇਨ ਪਹੁੰਚ ਚੁੱਕੀ ਆ ਨਵੀਂ ਦਿੱਲੀ ਰੇਲਵੇ ਸਟੇਸ਼ਨ। ਟ੍ਰੇਨ ਸਾਡੀ ਪਹੁੰਚ ਗਈ ਜੀ ਨਵੀਂ ਦਿੱਲੀ, ਨਵੀਂ ਦਿੱਲੀ ਰੇਲਵੇ ਸਟੇਸ਼ਨ 'ਤੇ, ਅਤੇ ਇੱਥੇ 10-15 ਮਿੰਟ ਰੁਕੂਗੀ, ਫਿਰ ਚੱਲੂਗੀ। ਇਹ ਨਵੀਂ ਦਿੱਲੀ ਰੇਲਵੇ ਸਟੇਸ਼ਨ। ਰਾਤ ਹੋ ਗਈ ਹੈ ਜੀ ਅਤੇ ਸਾਰੇ ਜਣੇ ਲਗਭਗ ਸੌਂ ਗਏ। ਇੱਦਾਂ ਪਰਦੇ ਲਾ ਕੇ ਲੋਕ ਸੌਂ ਜਾਂਦੇ ਆ। ਅਤੇ ਮੈਂ ਵੀ ਹੁਣ ਲੱਗਾ ਸੌਣ ਅਤੇ ਤੁਹਾਨੂੰ ਸਵੇਰੇ ਮਿਲਦੇ ਆ। ਚੰਗਾ ਜੀ, ਰੱਬ ਰਾਖਾ। ਸਵੇਰ ਹੋ ਗਈ ਹੈ ਜੀ ਅਤੇ ਅਸੀਂ ਪਹੁੰਚ ਗਏ ਮਨਮਾੜ ਅਤੇ ਇੱਥੋਂ ਲੰਗਰ ਮਿਲਦਾ ਗਾ। ਇਸ ਟ੍ਰੇਨ ਲਈ ਸਪੈਸ਼ਲ ਲੰਗਰ ਆਉਂਦਾ ਸੰਗਤ ਵਾਸਤੇ। ਆਹ ਦੇਖੋ, ਇੱਥੋਂ ਲੰਗਰ ਮਿਲ ਰਿਹਾ ਅਤੇ ਸੰਗਤ ਲੰਗਰ ਲੈ ਰਹੀ ਆ। ਅਤੇ ਇੱਥੇ ਰੁਕਦੀ ਆ ਟ੍ਰੇਨ 10-15 ਮਿੰਟ ਅਤੇ ਸਾਰੀ ਸੰਗਤ ਲੰਗਰ ਲੈ ਲੈਂਦੀ ਆ, ਫਿਰ ਚੱਲਦੀ ਆ ਇੱਥੋਂ ਮਨਮਾੜ। ਸਵੇਰ ਦੇ ਵੱਜ ਗਏ 10 ਤੇ ਟ੍ਰੇਨ ਪਹੁੰਚ ਗਈ ਔਰੰਗਾਬਾਦ। ਇੱਥੋਂ 4-5 ਘੰਟੇ ਦਾ ਸਫ਼ਰ ਹੋਰ ਰਹਿੰਦਾ ਹਲੇ ਹਜ਼ੂਰ ਸਾਹਿਬ ਦਾ। ਤੁਹਾਨੂੰ ਟੂਰ ਕਰਾਉਣੀ ਸਾਰੀ ਟ੍ਰੇਨ ਦਾ। ਇਹ ਸੈਕੰਡ ਏਸੀ ਆ, ਇਹ ਤੁਹਾਨੂੰ ਪਹਿਲਾਂ ਦਿਖਾਤੀ। ਇੱਦਾਂ ਦੋ ਸੀਟਸ ਅਲੱਗ ਇੱਧਰ ਨੇ ਸਾਈਡ 'ਤੇ ਅਤੇ ਚਾਰ ਇੱਕ ਪਾਸੇ ਨੇ। ਇੱਦਾਂ ਦੋ ਉੱਪਰ, ਦੋ ਥੱਲੇ ਅਤੇ ਦੂਸਰੀ ਸਾਈਡ ਇੱਕ ਨੀਚੇ ਇੱਕ ਉੱਪਰ ਆ। ਇਹ ਪਿਆ ਸਾਡਾ ਸਮਾਨ।
ਇਹ ਸੈਕੰਡ ਏਸੀ ਆ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਜਾਂਦੇ ਹਾਂ ਅੱਗੇ ਥਰਡ ਏਸੀ ਹੈ, ਤੁਹਾਨੂੰ ਥਰਡ ਏਸੀ ਵੀ ਦਿਖਾਉਂਦੇ ਹਾਂ ਕਿ ਥਰਡ ਏਸੀ ਕਿੱਦਾਂ ਦੀ ਹੈ। ਇਹ ਫਸਟ ਏਸੀ ਆ ਗਿਆ, ਇਹ ਵੀ ਤੁਹਾਨੂੰ ਪਹਿਲਾਂ ਦਿਖਾਤਾ ਕਿ ਕੈਬਨ ਬਣੇ ਹੋਏ ਨੇ ਸਾਈਡ 'ਤੇ, ਕਿਸੇ ਵਿੱਚ ਦੋ ਨੇ ਸੀਟਸ, ਕਿਸੇ ਵਿੱਚ ਚਾਰ ਨੇ। ਇਹ ਡਿਪੈਂਡ ਕਰਦਾ ਹੁਣ ਤੁਹਾਨੂੰ ਕਿਹੜੀ ਮਿਲਦੀ ਹੈ। ਅਤੇ ਅਸੀਂ ਹੁਣ ਪਹੁੰਚ ਗਏ ਹਾਂ ਜੀ ਪਰਤੂਰ।
2 ਮਿੰਟ ਖੜੂਗੀ ਇੱਥੇ, ਫਿਰ ਚੱਲੂਗੀ।
ਹੁਣ ਤੁਹਾਨੂੰ ਦਿਖਾ ਰਹੇ ਥਰਡ ਏਸੀ। ਇਹ ਸਾਰੇ ਆ ਥਰਡ ਏਸੀ। ਇਹਦੇ ਵਿੱਚ ਸਾਈਡ 'ਤੇ ਤਾਂ ਦੋ ਹੀ ਸੀਟਸ ਹੁੰਦੀਆਂ ਨੇ, ਪਰ ਦੂਸਰੇ ਪਾਸੇ ਚਾਰ ਦੀ ਜਗ੍ਹਾ ਛੇ ਹੋ ਜਾਂਦੀਆਂ ਨੇ, ਇੱਕ ਵਿਚਾਲੇ ਇੱਦਾਂ ਹੋਰ ਐਡ ਹੋ ਜਾਂਦੀ ਹੈ। ਦੂਸਰੇ ਪਾਸੇ ਉੱਪਰ ਥੱਲੇ ਨੇ ਰਾਈਟ ਸਾਈਡ 'ਤੇ ਅਤੇ ਲੈਫਟ ਸਾਈਡ ਦੇ ਵਿੱਚ ਛੇ ਹੋ ਜਾਂਦੀਆਂ, ਤਿੰਨ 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 ਹੋ ਜਾਂਦੀਆਂ, ਤਿੰਨ ਉੱਪਰ ਇੱਧਰਲੇ ਪਾਸੇ, ਤਿੰਨ ਇੱਧਰਲੇ ਪਾਸੇ। ਵਿਚਾਲੇ।
Third AC coach.
ਇਹ ਵੀ ਸਾਰਾ ਥਰਡ ਏਸੀ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਬਲੈਂਕਟ ਦਿੰਦੇ ਨੇ ਅਤੇ ਚਾਦਰਾਂ ਦਿੰਦੇ ਨੇ, ਸਿਰਹਾਣੇ ਵੀ ਦਿੰਦੇ ਆ ਇਹਦੇ ਵਿੱਚ।
ਥੱਲੇ ਸੀਟ ਆ ਸੈਂਟਰ 'ਚ।
ਬਸ ਇਹਦੇ ਵਿੱਚ ਸੈਂਟਰ 'ਚ ਇੱਕ ਹੋਰ ਸੀਟ ਲੱਗ ਜਾਂਦੀ ਹੈ।
ਇੱਦਾਂ ਪਰ ਤਿੰਨ ਲੋਕ ਪੈ ਜਾਂਦੇ ਆ ਆਰਾਮ ਨਾਲ।
ਇਹ ਥਰਡ ਏਸੀ ਕੋਚ ਆ।
ਇਹ ਫਸਟ ਏਸੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ।
ਇੱਕ ਉੱਪਰ ਇੱਕ ਥੱਲੇ, ਡਿਪੈਂਡ ਕਰਦਾ ਹੁਣ ਤੁਹਾਨੂੰ ਕਿਹੜੀ ਮਿਲਦੀ ਹੈ। ਇਹ 'ਚ ਐਂ ਦਾ ਡੋਰ ਲੱਗਦਾ ਤੇ ਤੁਸੀਂ ਆਪਣਾ ਡੋਰ ਬੰਦ ਕਰਕੇ, ਇਹ ਤੁਹਾਡੇ ਪ੍ਰਾਈਵੇਟ ਕੈਬਨ ਨੇ, ਤੁਸੀਂ ਫਸਟ ਏਸੀ ਲੈਣੀ ਹੋ ਤਾਂ। ਲਓ ਜੀ, ਆਪਾਂ ਪਹੁੰਚ ਗਏ ਹਜ਼ੂਰ ਸਾਹਿਬ ਰੇਲਵੇ ਸਟੇਸ਼ਨ ਤੇ। ਉਹ ਅੱਗੇ ਲੱਗੇ ਹੋਏ ਨੇ ਬੱਸਾਂ ਜਿਹੜੀਆਂ ਆਪਾਂ ਨੂੰ ਗੁਰਦੁਆਰਾ ਲੰਗਰ ਸਾਹਿਬ ਜਾਂ ਹਜ਼ੂਰ ਸਾਹਿਬ ਲੈ ਜਾਣਗੀਆਂ। ਟਿਕਟ ਕਾਊਂਟਰ
ਉਹ ਬਾਹਰ ਬੱਸਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਆਪਾਂ ਨੂੰ ਗੁਰਦੁਆਰਾ ਲੰਗਰ ਸਾਹਿਬ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚਾ ਲੈਣਗੀਆਂ।
ਆ ਸਾਰੀ ਸੰਗਤ ਹਜ਼ੂਰ ਸਾਹਿਬ ਜਾਣ ਵਾਲੀ
ਇਹ ਫ੍ਰੀ ਸੇਵਾ ਚੱਲਦੀ ਆ, ਜਦੋਂ ਵੀ ਟ੍ਰੇਨ ਆਉਂਦੀ ਆ ਤਾਂ ਬੱਸਾਂ ਲੈ ਕੇ ਜਾਂਦੀਆਂ ਨੇ ਸਾਰੀ ਸੰਗਤ ਨੂੰ।
ਆਹ ਖੜੀਆਂ ਨੇ ਬੱਸਾਂ।
ਆਹ ਦੇਖੋ, ਸਾਰੀਆਂ ਬੱਸਾਂ ਸੰਗਤ ਲਈ ਆਈਆਂ ਨੇ। ਤੁਸੀਂ ਆਟੋ ਕਰਕੇ ਜਾਣਾ, ਆਟੋ ਵੀ ਕਰ ਸਕਦੇ ਹੋ। ਆਟੋ ਵਾਲਾ 10-10 ਰੁਪਏ ਲੈਂਦਾ। ਤਾਂ ਸਾਰੀ ਸੰਗਤ ਬੱਸਾਂ ਦੇ ਵਿੱਚ ਹੀ ਜਾਂਦੀ ਹੈ। ਆਹ ਸਾਰੀ ਸੰਗਤ ਖੜ੍ਹੀ ਆ ਅਤੇ ਬੱਸਾਂ ਭਰ ਕੇ ਚਲੇ ਜਾਣਗੀਆਂ। ਬਾਬਾ ਨਿਧਾਨ ਸਿੰਘ ਗੁਰਦੁਆਰਾ ਲੰਗਰ ਸਾਹਿਬ ਤੋਂ ਵੀ ਹੈ ਅਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀਆਂ ਬੱਸਾਂ ਵੀ ਨੇ। ਅਸੀਂ ਪਹੁੰਚ ਗਏ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ, ਸਤਿ ਸ੍ਰੀ ਅਕਾਲ।